ਸਤਿ ਸ਼੍ਰੀ ਅਕਾਲ, ਉਮੀਦ ਕਰਦੀ ਹਾਂ ਤੁਸੀਂ ਠੀਕ ਠਾਕ ਹੋਵੋਗੇ। ਜੇ ਆਪਾਂ ਗੱਲ ਕਰ ਲਈਏ, ਸੌਣ ਦਾ ਮਹੀਨਾ ਜਿਹੜਾ ਹੈ ਚੜ ਚੁੱਕਿਆ ਹੈ ਤੇ ਸੌਣ ਦੇ ਮਹੀਨੇ ਦੇ ਵਿੱਚ ਤੀਆਂ ਜ- ਨੂੰ ਲੈ ਕੇ ਗੱਲ ਕਰ ਲਈਏ ਜਾਂ ਫਿਰ ਸੰਧਾਰੇ ਨੂੰ ਲੈ ਕੇ ਗੱਲ ਕਰ ਲਈਏ ਤਾਂ ਬਿਲਕੁਲ ਇਸ ਤਰੀਕੇ ਦੇ ਤਿਉਹਾਰ ਜਿਹੜੇ ਕੁੜੀਆਂ ਲਈ ਸਪੈਸ਼ਲੀ ਸੈਲੀਬ੍ਰੇਟ ਕੀਤੇ ਜਾਂਦੇ। ਤੇ ਅੱਜ ਅਸੀਂ ਇੱਕ ਪਿੰਡ ਯਾਨੀ ਕਿ ਅ, ਯਾਲੀ ਕਲਾ ਪਿੰਡ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਬੈਂਸ ਰੋਡ ਤੇ ਗੁਰਦੁਆਰੇ ਤੋਂ, ਛੋਟੇ ਗੁਰਦੁਆਰੇ ਤੋਂ ਬਿਲਕੁਲ ਰਾਈਟ ਸਾਈਡ ਹੋ ਕੇ ਇੱਕ ਪੱਟੀ ਆ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਇੱਕ ਪਾਸੇ ਬੇਬੇ ਨੂੰ ਦੇਖ ਸਕਦੇ ਹੋ ਕਿ ਬੇਬੇ ਜਿਹੜੇ ਨੇ ਬਿਸਕਿਟ ਯਾਨੀ ਕਿ Sandhara ਜਿਹੜੀਆਂ ਨੇ ਕੁੜੀਆਂ ਨੇ ਤਿਆਰ ਕਰ ਰਹੀਆਂ, ਦੂਜੇ ਪਾਸੇ ਆਟਾ ਤੇ ਤੀਜੇ ਪਾਸੇ ਜਿਹੜੀ ਇਹ ਸ਼ੇਪ, ਯਾਨੀ ਕਿ ਜਿਸ ਸ਼ੇਪ ਦੇ ਵਿੱਚ ਤੁਸੀਂ ਆਪਣੇ ਮਨਪਸੰਦ ਦਾ ਬਿਸਕਿਟ ਚਾਹੁੰਦੇ ਹੋ ਤਾਂ ਉਸ ਸ਼ੇਪ ਦੇ ਵਿੱਚ ਜਿਹੜੇ ਤਿਆਰ ਕੀਤੇ ਜਾ ਰਹੇ ਨੇ। ਆ ਤੁਸੀਂ ਦੇਖ ਸਕਦੇ ਹੋ ਬੀਬੀਆਂ ਜਿਹੜੀਆਂ ਨੇ ਇੱਥੇ ਪਹੁੰਚੀਆਂ ਹੋਈਆਂ ਨੇ ਆਪਣੀਆਂ ਕੁੜੀਆਂ ਲਈ, ਆਪਣੀ ਕੁੜੀਆਂ ਲਈ ਯਾਨੀ ਕਿ ਸੰਧਾਰੇ ਨੂੰ ਦੇਣ ਲਈ। ਨਾਲ ਦੀ ਨਾਲ ਜੇ ਆਪਾਂ ਗੱਲ ਕਰ ਲਈਏ ਕਿ ਸੰਧਾਰੇ ਦੇ ਵਿੱਚ ਕੀ ਕੁਝ ਪਾਇਆ ਜਾਂਦਾ ਹੈ, ਤੁਹਾਨੂੰ ਦੱਸ ਦੇ ਕਿ ਸੰਧਾਰੇ ਦੇ ਵਿੱਚ ਕਣਕ ਦਾ ਆਟਾ, ਖੰਡ ਤੇ ਦੁੱਧ ਨਾਲ ਤੇ ਇਸ ਦੇ ਨਾਲ ਤੁਹਾਨੂੰ ਦੱਸ ਦੇ ਕਿ ਆਪਣੀ ਇੱਛਾ ਅਨੁਸਾਰ ਡਾਲਡਾ ਜਾਂ ਦੇਸੀ ਘੀ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ। ਇਹ ਇਦਾਂ ਦਾ ਕਲਚਰ ਆ ਜੋ ਕਿ ਪੁਰਾਤਨ ਸਮੇਂ ਤੋਂ ਜਿਹੜਾ ਹੈ ਚੱਲਦਾ ਆ ਰਿਹਾ ਹੈ। ਇਸ ਦੇ ਨਾਲ ਕਿ ਮੈਂ ਇਹ ਵੀ ਗੱਲ ਮੰਨੀ ਜਾਂਦੀ ਹੈ ਕਿ ਜਿਹੜਾ ਇਹ ਤਿਉਹਾਰ ਹੈ, ਇਹ ਸੰਧਾਰੇ ਦਾ ਜਿਹੜਾ ਇੱਕ ਤਿਉਹਾਰ ਹੈ ਜਾਂ ਫਿਰ ਤੀਆਂ ਦਾ ਜਿਹੜਾ ਤਿਉਹਾਰ ਹੈ, ਇਹ ਆਪਸੀ ਰਿਸ਼ਤੇ ਨੂੰ ਪਿਆਰ ਤੇ ਮਜ਼ਬੂਤ ਤੇ ਹੋਰ ਸਹਿਯੋਗ ਨਾਲ ਜਿਹੜਾ ਅੱਗੇ ਵਧਾਉਂਦਾ ਹੋਇਆ ਨਜ਼ਰ ਆਉਂਦਾ ਹੈ। ਜਿ ਸਾਉਣ ਦੇ ਮਹੀਨੇ ਦੇ ਵਿੱਚ ਜਿਹੜਾ ਹੈ ਕਿ ਆਪਾਂ ਆਪਸੀ ਪਿਆਰ ਤੇ ਇਸ ਦੇ ਨਾਲ ਨਾਲ ਜਿਹੜੇ ਰਿਸ਼ਤੇ ਨੇ ਉਹ ਹੋਰ ਵੀ ਜ਼ਿਆਦਾ ਮਜ਼ਬੂਤ ਹੁੰਦੇ ਹੋਏ ਨਜ਼ਰ ਆਉਂਦੇ ਨੇ, ਜਿੱਥੇ ਕਿ ਹਰ ਇੱਕ ਅ, ਯਾਨੀ ਕਿ ਪੇਕੇ ਵੱਲੋਂ, ਯਾਨੀ ਕਿ ਕੁੜੀ ਦੇ ਘਰਦਿਆਂ ਵੱਲੋਂ ਜਿਹੜਾ Sandhara ਦਿੱਤਾ ਜਾਂਦਾ ਹੈ, ਜਿੱਥੇ ਕਿ ਬਿਸਕਿਟ ਦੇ ਨਾਲ ਨਾਲ ਕੱਪੜੇ ਲੀਰੇ ਤੇ ਹੋਰ ਸਮਾਨ ਵੀ ਜਿਹੜਾ ਦਿੱਤਾ ਜਾਂਦਾ ਹੈ। ਜੇਕਰ ਤੁਸੀਂ ਵੀ ਐਕਸਾਈਟਿਡ ਹੋ, ਤੁਸੀਂ ਵੀ ਆਪਣੀ ਕੁੜੀਆਂ ਨੂੰ ਜਾਂ ਧੀਆਂ ਨੂੰ ਇਹ ਸੰਧਾਰੇ ਵਾਲੇ ਬਿਸਕੁਟ ਜਿਹੜਾ ਦੇਣਾ ਚਾਹੁੰਦੇ ਹੋ, ਲੋਕੇਸ਼ਨ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ।